ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਬੋਲੀ ਜਾਂਦੇ ਗੁਰਦੁਆਰੇ।
ਸੋ ਭਾਈ ਬੇਨਤੀ ਹੈ ਸਾਰੇ ਨਗਰ ਨਿਵਾਸੀਆਂ ਨੂੰ ਕਿ ਪਰਾਲੀ ਵਾਲੇ ਮੁੱਦੇ ਤੇ ਅੱਜ ਬਾਹਰੋਂ ਟੀਮ ਨੇ ਆ ਕੇ ਗੱਲਬਾਤ ਕਰਨੀ ਆ ਭਾਈ। ਸੋ ਵੱਧ ਤੋਂ ਵੱਧ ਕਿਸਾਨ ਭਰਾ ਧਰਮਸ਼ਾਲਾ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਸੋ ਦੁਬਾਰੇ ਫੇਰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਪਰਾਲੀ ਵਾਲੇ ਮੁੱਦੇ ਤੇ ਅੱਜ ਇਕੱਠ ਰੱਖਿਆ ਗਿਆ ਧਰਮਸ਼ਾਲਾ ਦੇ ਵਿੱਚ, ਕੋਈ ਨਾ ਕੋਈ ਵੱਡਾ ਫੈਸਲਾ ਲਿਆ ਜਾਊਗਾ। ਕਿਰਪਾ ਕਰਕੇ ਧਰਮਸ਼ਾਲਾ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਵਾਹਿਗੁਰੂ ਖਾਲਸਾ ਵਾਹਿਗੁਰੂ।
ਪਹਿਲਾਂ ਯਾਰ ਦਾ ਬੁੱਲਾਂ ਵਿੱਚ ਲਾਉਂਦੇ ਇਹ ਸੱਤੇ ਤੋਂ। ਆ ਪਿਆ ਲੱਗ ਆਇਆ ਵੀ ਆ ਲੱਗ। ਚੱਲ ਵੀ ਸ਼ੇਰ, ਚੱਲ ਵੀ ਓਏ। ਆ ਬੁੜਾ ਵੀ ਸਾਰਾ ਦਿਨ ਚੁੱਲ੍ਹਿਆਂ 'ਚ ਹੀ ਵੜਿਆ ਰਹਿੰਦਾ ਗਾ।
ਹਾਂ, ਆ ਗਿਆ ਕੰਜਰਾ, ਕਿੱਥੋਂ ਆਇਆ ਤੂੰ?
ਮੈਂ ਤਾਂ ਇੱਥੇ ਹੀ ਸੀ, ਸਾਰਾ ਦਿਨ ਚੁੱਲ੍ਹੇ 'ਚ ਹੀ ਵੜਿਆ ਰਹਿਣਾ ਬਾਪੂ।
ਚੁੱਲ੍ਹੇ 'ਚ ਵੜਿਆ ਰਹਿਣਾ ਤੇ ਮਾੜਾ ਮੋਟਾ ਦੇਖ ਲਿਆ, ਆ ਗੁਰਦੁਆਰੇ ਅਨਾਉਂਸਮੈਂਟ ਹੋ ਕੇ ਹਟੀ ਐ, ਪਰਾਲੀ ਵਾਲਿਆਂ ਦਾ ਇਕੱਠ ਹੋਇਆ ਆ ਪਰਾਲੀ ਨੂੰ ਅੱਗ ਲਾਉਣ ਵਾਸਤੇ। ਬਾਹਰੋਂ ਆਉਂਦੇ ਅਧਿਕਾਰੀ, ਹੁਣ ਕਹਿੰਦੇ ਅੱਗ ਬੁਝਾਉਣਗੇ। ਕੋਈ ਮਾੜਾ ਮੋਟਾ ਦੇਖ ਲਿਆ ਕਰ। ਆ ਗੇਲਾ ਦੇਖ ਲੈ, ਤੜਕੇ ਜਾਂਦਾ ਹੱਥ ਨਹੀਂ ਆਉਂਦਾ ਕੰਮ ਤੋਂ, ਤੇ ਤੂੰ ਸਾਰਾ ਦਿਨ ਮੰਜੇ ਨਾਲ ਚੁੰਬੜਿਆ ਰਹਿਣਾ, ਡਿੱਗਿਆ ਰਹਿਣਾ ਇੱਥੇ।
ਮੈਨੂੰ ਨਹੀਂ ਸੁਣਦੀ ਯਾਰ ਕਿਸੇ ਦੀ ਆਵਾਜ਼।
ਉਹ ਕਵੀਆ, ਆ ਮਿੱਠੂ ਕਾ ਸ਼ੋਰ ਦੇਖਿਆ, ਤੜਕੇ ਜਾਂਦਾ ਤੇ ਹੱਥ ਨਹੀਂ ਆਉਂਦਾ ਕੰਮ ਤੋਂ, ਤੇ ਤੂੰ ਆਦੇ ਬੇਬੇ ਬਾਪੂ ਨੂੰ ਫਾਹੇ ਟੰਗ ਰੱਖਿਆ ਪਤੰਦਰਾ। ਓਏ ਤੂੰ ਸਾਨੂੰ ਮਾਰ ਕਿਉਂ ਨਹੀਂ ਦਿੰਦਾ? ਓਏ ਮਰ ਜਾ, ਨਹੀਂ ਤੂੰ ਆਪ ਮਰ ਮੁਰ ਜਾ ਕਿਤੇ, ਡੱਕ ਕੇ ਤੁਰਿਆ ਫਿਰਦਾ ਰਹਿਣਾ ਹੈ।
ਉਹ ਬਾਪੂ ਜੀ, ਇੰਨਾ ਹੀ ਔਖਾ ਨਾ ਹੋਰ ਜੰਮ ਲੈਂਦਾ ਯਾਰ, ਦੁਖੀ ਨਾ ਕਰ ਮੈਨੂੰ, ਪੈ ਜਾਂਦੇ।
ਉਹ ਚੰਗਾ ਵੀ ਕਵੀਆ, ਪਹੁੰਚ ਜੀ ਚੰਗਾ ਖੇਤ। ਉਹ ਸੁਰਤ ਆ ਗਈ ਤਾਂ ਆ ਜੀ, ਮਾੜਾ ਮੋਟਾ ਤੇਰਾ ਨਸ਼ਾ ਨੁਸ਼ਾ ਘੱਟ ਹੋਇਆ ਤਾਂ।
ਹਾਂ ਆ ਯਾਰ, ਆ ਯਾਰ।
ਪਿਆ ਰਹਿੰਦਾ ਸਾਰਾ ਦਿਨ ਹੀ ਇਹਨੂੰ ਮਾਰਦੀ। ਇਹ ਲਾਦਾਂ ਵੀ ਨਹੀਂ ਪਹੁੰਚੀਆਂ ਹਜੇ ਤੱਕ, ਘਰੇ ਬੈਠੀ ਹੂੰ ਲੈ ਕਰ ਲਿਆ ਹੋਣਾ ਹੁਣ ਤੱਕ ਨੂੰ ਤਾਂ ਨਸ਼ਾ ਪੱਤਾ ਉਹਨੇ ਕੋਈ। ਚੱਲ ਵੀ ਜਗਸਿਆਂ, ਇਕੱਲੇ ਨੂੰ ਹੀ ਕਰਨਾ ਪੈਣਾ ਤੈਨੂੰ। ਹਵਾ ਦਾ ਵੀ ਨਹੀਂ ਰੁੱਖ ਅੱਜ ਤਾਂ ਪਤਾ ਲੱਗਦਾ ਹਵਾ ਕਿੱਧਰ ਲਈ ਹੈ। ਹੈਂ ਹਵਾ ਭੱਠਿਆਂ ਦਾ ਧੂੰਆਂ ਤਾਂ ਯਾਰ ਇੱਧਰ ਨੂੰ ਜਾਈ ਜਾਂਦਾ, ਹਵਾ ਤਾਂ ਇੱਧਰ ਲਈ ਹੈ, ਸੜਕ ਵੱਲ ਤਾਂ ਹੈ ਨਹੀਂ ਅੱਜ। ਕੋਈ ਨਹੀਂ, ਦੇਖਦੇ ਆ ਚੱਲ।
ਹੋਰ ਆ ਜਾ ਮਿੱਠੂ। ਹੋਰ ਮਿੱਠੂ ਕੀ ਹਾਲ ਚਾਲ ਹੈ?
ਵਧੀਆ ਬਾਈ ਵਧੀਆ।
ਹੋਰ ਕਿੱਧਰ ਕਿਹੜਾ ਮਰਿਆ?
ਚੱਲ ਬਸ ਖੇਤ ਆਇਆ ਸੀ, ਮੈਂ ਕਿਹਾ ਚੱਲ ਬਾਈ ਨੂੰ ਮਿਲ ਚੱਲਦੇ ਆ।
ਹੋਰ ਕੰਮ ਧੰਦਾ ਕਰੀ ਜਾਂਦੇ ਭਰਾ।
ਤੇ ਅੱਗ ਉੱਗ ਲਾਈ ਨੀ ਇਹਨੂੰ?
ਅੱਗ ਯਾਰ ਮੈਨੂੰ ਨਾ ਮਿੱਠੂ ਯਾਰ ਦੋ ਦਿਨ ਹੋ ਗਏ ਦੇਖਦੇ ਨੂੰ, ਠੀਕ ਆ। ਹਵਾ ਹੁਣ ਦੇਖ ਇੱਧਰ ਇੰਨੇ ਵਾਹਣ ਚੱਲਦੇ ਆ ਹਨਾ, ਹਵਾ ਹੋਈ ਪਈ ਆ ਇੱਧਰੋਂ ਆਏ ਨੂੰ ਹੋਈ ਪਈ ਆ, ਕੱਲ ਨੂੰ ਕਿਸੇ ਦਾ ਕੋਈ ਐਕਸੀਡੈਂਟ ਹੋ ਗਿਆ ਯਾਰ, ਤੈਨੂੰ ਪਤਾ ਸਭ ਦਾ ਦੇਖਣਾ ਪੈਂਦਾ।
ਹਾਂ ਚੱਲਦੇ ਆ, ਸੜਕ ਹੈ ਨਾਲ। ਹੂੰ। ਹਾਂ ਨਹੀਂ, ਇਹ ਤਾਂ ਗੱਲ ਸਹੀ ਹੈ।
ਹਾਂ ਹੁਣ ਜੇ ਦੋ ਦਿਨ ਹੋ ਗਏ ਤੇ ਹੁਣ ਜੇ ਹਵਾ ਇੱਧਰਲੀ ਹੋਊ ਤਾਂ ਭਰਾਵਾ ਲਾਵਾਂਗੇ, ਨਹੀਂ ਉਹਨਾਂ ਚਿਰ ਅਸੀਂ ਤਾਂ ਭਰਾਵਾ ਫਸੇ ਹੋਏ ਆ। ਹੂੰ ਹੁਣ ਆਪਣੇ ਆ ਸਰਪੰਚਾਂ ਨੇ ਕੀ ਕਰਿਆ, ਅੱਠ ਵਾਰੀ ਵਾਹਣ ਵਾਹਤਾ, ਠੀਕ ਹੈ, ਤੇ ਪਰਾਲੀ ਹਜੇ ਵਿੱਚ ਹੀ ਰੋਲੀ ਫਿਰਦੇ ਆ।
ਹਾਂ
ਤੇ ਯਾਰ ਮੇਰੇ ਵਰਗੇ ਹੁਣ ਗਰੀਬ ਬੰਦੇ ਦਾ ਕਿੱਥੇ ਇੰਨਾ ਯਾਰ ਕਿੱਥੋਂ ਝੱਲ ਲੂੰਗਾ, ਮੇਰੇ ਕੋਲ ਤਾਂ ਆਪਦਾ ਸੰਦਾ ਵੀ ਹੈ ਨਹੀਂ ਹੈ।
ਹਾਂ, ਸਹੀ ਗੱਲ। ਹੂੰ ਹੂੰ। ਹਾਂ ਇਹ ਤਾਂ ਹੈ।
ਹੁਣ ਮੈਂ ਜੇ ਹੁਣ ਜਿਹੜੀ ਇੱਕ ਟਰਾਲੀ ਝੋਨੇ ਦੀ ਵੇਚੀ ਆ ਨਾ, ਜੇ ਉਹ ਵਿੱਚ ਖਰਚਾ ਕਰਕੇ ਕਿਤੇ ਜਿਵੇਂ ਹੁਣ ਇੱਥੇ ਪਰਾਲੀ ਚੱਕਣ ਦੇ ਬੰਦੇ ਲਾਲੇ, ਮੇਰਾ ਤਾਂ ਯਾਰ ਇਕੱਲਾ ਕਿਰਾਇਆ ਹੀ ਪੂਰਾ ਆਊਗਾ ਹੈਂ।
ਹੂੰ। ਹਾਂ ਸਹੀ ਗੱਲ ਹੈ ਇਹ ਤਾਂ। ਹਾਂ ਇਹ ਤਾਂ ਹੈ।
ਇਹ ਸਾਰਾ ਕੁਝ ਦੇਖਣਾ ਪੈਂਦਾ, ਅੱਗ ਲਾਉਣੀ ਜੱਟ ਦੀ ਮਜਬੂਰੀ ਆ ਬਾਈ, ਕੋਈ ਸਾਡਾ ਜੀ ਥੋੜੀ ਕਰਦਾ।
ਹਾਂ ਇਹ ਤਾਂ ਹੈਗੀ ਆ। ਸਹੀ ਗੱਲ ਹੈ।
ਠੀਕ ਹੈ। ਹੁਣ ਆਹ ਜਿੰਨਾ ਚਿਰ ਹੁਣ ਆਹ ਸੜਕ ਵਗਦੀ ਹੈ, ਹਰੇਕ ਭੈਣ ਭਾਈ ਇੱਥੇ ਟੱਪਦਾ, ਆਪਾਂ ਤਾਂ ਆਪਦੇ ਬੰਦਿਆਂ ਦਾ ਵੀ ਸੋਚਣਾ ਹੈ।
ਹਾਂ। ਹੂੰ ਹੂੰ। ਹਾਂ ਇਹ ਤਾਂ ਹੈ ਬਾਈ।
ਕੱਲਾ ਐ ਤਾਂ ਹੈ ਨਹੀਂ ਵੀ ਆਪਾਂ ਆਪਦਾ ਸੋਚਦੇ ਹਾਂ, ਇਹ ਸਭ ਸਾਨੂੰ ਸਰਕਾਰਾਂ ਨੇ ਸਾਡੀਆਂ ਮੱਤਾਂ ਮਾਰੀਆਂ ਹੋਈਆਂ ਬਾਈ।
ਹੂੰ। ਨਹੀਂ ਸਹੀ ਗੱਲ ਹੈ, ਮਾੜੇ ਜ਼ਿਮੀਦਾਰ ਦਾ ਔਖਾ ਹੋ ਜਾਂਦਾ ਨਾ।
ਹਾਂ ਛੋਟੇ ਜ਼ਿਮੀਦਾਰ ਦਾ ਕੁਛ ਨਹੀਂ ਬਾਈ, ਬੱਟੀ ਦਾ ਬਹੁਤ ਬੁਰਾ ਹਾਲ ਹੈ।
ਸੰਦ ਮਹਿੰਗੇ ਆ, ਸਾਰੇ ਸੰਦ ਮਹਿੰਗੇ ਹੈਗੇ।
ਸੰਦ ਮਹਿੰਗੇ ਹੁਣ ਬਾਈ, ਆਪਣਾ ਤਾਂ ਇਕੱਲਾ ਤੇਲ ਪੂਰਾ ਹੋਣਾ। ਹੁਣ ਤਾਂ ਭਰਾਵਾ ਬਸ ਤਰਲੇ ਰਹਿ ਗਏ ਪੱਲੇ ਹੈਂ। ਇੱਕ ਪੀੜ੍ਹੀ ਆਪਣੀ ਨਸ਼ਿਆਂ ਨੇ ਗਾਲ ਲਈ ਹੈਂ, ਨਸ਼ਿਆਂ ਨੇ ਖਾ ਲਈ ਭਰਾਵਾ, ਸਰਕਾਰਾਂ ਨੇ ਵਾੜਤਾ ਨਸ਼ਾ, ਇਹ ਸਭ ਸਰਕਾਰਾਂ ਦੇ ਕੰਮ ਹੈ।
ਇਹ ਤਾਂ ਹੈ, ਸਹੀ ਗੱਲ ਹੈ। ਹਾਂ ਰਹਿੰਦੀਆਂ ਖੁੰਦੀਆਂ ਫਸਲਾਂ ਨਹੀਂ ਹੁੰਦੀਆਂ।
ਹਾਂ ਰਹਿੰਦੀ ਖੁੰਦੀ ਆ ਫਸਲ ਭਰਾਵਾ, ਫਸਲਾਂ ਵੀ ਉਹੋ ਜਿਹੀਆਂ ਹੋਣ ਲੱਗ ਗਈਆਂ, ਠੀਕ ਹੈ, ਰੱਬ ਵੀ ਉਹੀ ਜਿਹੀਆਂ ਕਰੋਪੀਆਂ ਰੱਬ ਲਿਆਈ ਜਾਂਦਾ ਤਾਈਓ।
ਹਾਂ ਸਹੀ ਸਹੀ ਗੱਲ ਹੈ।
ਆ ਰਹਿੰਦਾ ਖੁੰਦਾ ਔਲਾਦ ਭਰਾਵਾ ਗੰਦੀ ਨਿਕਲ ਗਈ ਹੈਂ।
ਹਾਂ ਮੈਂ ਵੀ ਤੈਨੂੰ ਲਾਂਭਾ ਦੇਣਾ ਸੀ ਬਾਈ ਯਾਰ, ਤੁਹਾਡੇ ਵਾਲੇ ਤਾਂ ਸ਼ੋਰ ਜੇ ਦਾ ਤਾਂ ਜਮਾ ਸਰਿਆ ਪਿਆ, ਨਸ਼ੇ ਪੱਤੇ ਵਾਲੇ।
ਹਾਂ ਜਮਾ ਭਰਾਵਾ ਉਹਦੇ ਲਈ ਤਾਂ ਉਹਦੀ ਤਾਂ ਜਮਾ ਸਤਿ ਸ੍ਰੀ ਅਕਾਲ ਹੀ ਆ ਸਾਡੇ ਕਨੀ ਤਾਂ। ਸਾਨੂੰ ਤਾਂ ਭਰਾਵਾ ਉਹ ਕੁਛ ਨਹੀਂ ਪੁੱਛਦਾ ਪੁੱਛਦਾ, ਘਰੋਂ ਹੀ ਖਾਂਦਾ ਸਾਰਾ ਕੁਛ।
ਨਹੀਂ ਉਹਨੂੰ ਕੰਮ ਧੰਦੇ ਲਾਓ ਯਾਰ।
ਬਸ ਕੰਮ ਧੰਦੇ ਭਰਾਵਾ ਨਾ ਘਰ ਦਾ ਕਰਦਾ ਨਾ ਬਾਹਰ ਦਾ।
ਚੱਲ ਮੈਨੂੰ ਤਾਂ ਐ ਸੀ, ਮੈਂ ਕਿਹਾ ਅੱਗ ਉੱਗ ਲਾ ਲਈ ਹੋਊਗੀ, ਤੂੰ ਟਾਈਮ ਨਾਲ ਵਧੀਆ ਵਾਹਣ ਬੀਜ ਲੇਗਾ।
ਹੋਰ ਕਿੱਥੇ ਭਰਾ।
ਮੈਂ ਕਿਹਾ ਚੱਲ ਜਗਤੇ ਬਾਈ ਦਾ ਪਤਾ ਲੈ ਆਈਏ।
ਹੂੰ ਬਸ ਕੋਈ ਨਹੀਂ, ਦੇਖਦੇ ਆ ਹਵਾ ਇੱਧਰਲੀ ਹੋ ਗਈ ਤਾਂ ਉਦੋਂ ਲਾਵਾਂਗੇ ਬਾਈ ਫਿਰ।
ਹੂੰ। ਚੱਲ ਠੀਕ ਆ ਬਾਈ, ਕਰ ਕੰਮ ਫਿਰ।
ਹਾਂ ਕੋਈ ਨਹੀਂ, ਚੱਲ ਕੋਈ ਨਹੀਂ, ਚਲੋ ਚਲੋ ਪਹੁੰਚੋ ਬਾਈ, ਕਰਦੇ ਆ ਫਿਰ ਕੰਮ ਤਾਂ, ਬੰਦੇ ਬੰਦੇ ਬੁਲਾਉਣੇ ਨਾਲੇ।
ਬੁਰਾ ਵੀ ਸਾਰਾ ਦਿਨ ਉੱਥੇ ਲੱਗਿਆ ਰਹਿੰਦਾ। ਓ ਬੁੜਿਆ,
ਹਾਂ ਦੱਸ। ਇਹਨੇ ਪਤੰਦਰ ਨੇ ਜਿਉਣਾ ਆਪਣਾ ਦੁੱਭਰ ਕਰ ਰੱਖਿਆ।
ਕੀ ਕਰੀ ਜਾਨਾ?
ਦੱਸ ਕੀ ਕਹਿਣਾ ਹੈ?
ਇੱਕ ਕੰਮ ਆ ਤੇਰੇ ਤੋਂ। ਜਵਾਬ ਨਾ ਦੇਈਂ ਮੈਨੂੰ, ਜਵਾਬ ਬੰਦਾ ਤੂੰ ਵਧੀਆ, ਜਵਾਬ ਨਾ।
ਦੱਸ ਕੀ ਕੰਮ ਆ? ਹਾਂ ਹਾਂ ਵਧੀਆ ਦੱਸ।
ਦਸ ਰੁਪਏ ਦੇ।
ਉਹ ਕੰਜਰ ਦਿਆ, ਉਹ ਤੇਰਾ ਨਸ਼ਾ ਨਹੀਂ ਪੂਰਾ ਹੁੰਦਾ, ਉਹ ਇੱਧਰਲੀ ਹਵਾ ਹੋਵੇ ਤੈਨੂੰ ਤੇਰੀ ਮਾਂ ਨੂੰ ਅੱਗ ਲਾਈਏ, ਇਹਦੇ ਬਾਰੇ ਸੋਚ ਲੈ ਕੁਛ। ਆ ਟਰੈਕਟਰ ਟਰੂਕਟਰ ਮੰਗ ਲੈ, ਡੀਜ਼ਲ ਪਵਾ ਲਈਏ।
ਉਹ
ਆਪ ਸਾੜਨ ਬਹਿ ਗਏ ਨਾ, ਜੇ ਕਿਤੇ ਇਹਨੂੰ ਨਾ ਅੱਗ ਲਾਈ ਤੇਰੀ ਮਾਂ ਨੂੰ, ਤਾਂ ਕੱਲ ਨੂੰ ਜਿੰਨਾ ਹੋਇਆ ਨਾ ਝੋਨਾ ਉਹ ਸਾਰਾ ਕਿਰਾਏ ਵਾਲੇ ਲੈ ਜਾਣਗੇ, ਕਿਰਾਏ ਵਾਲੇ।
ਉਹ ਉਹ ਬਾਬਾ, ਮੇਰੀ ਤਾਂ ਚਾਰੇ ਪਾਸੋਂ ਹੀ ਹਵਾ ਬੰਦ ਆ।
ਓਏ ਉੱਠ ਖੜ, ਉੱਠ ਖੜ ਤੂੰ। ਓਏ ਤੇਰੀ ਹਵਾ ਨਹੀਂ ਬੰਦ ਹੋਈ, ਉਹ ਘਰ ਉੱਜੜ ਗਿਆ ਮੇਰਾ, ਘਰ ਮੇਰਾ ਉੱਜੜ ਗਿਆ।
ਉਹ ਮੈਨੂੰ ਦਸ ਰੁਪਏ ਦੇ ਦੇ ਭਾਜੀ।
ਯਾਰ ਬੁੜੇ ਜਿਹੇ ਨੇ ਬਹੁਤ ਆ ਗੱਡੀਆਂ ਹੀ ਆ, ਕੀ ਆਉਂਦੀਆਂ ਯਾਰ। ਇੱਕ ਤਾਂ ਸਮਝ ਨਹੀਂ ਆ, ਬੁੜੇ ਨੇ ਤਾਂ ਨਹੀਂ ਯਾਰ ਕਿਤੇ ਨਸ਼ਾ ਛਡਾਊ ਵਾਲੇ ਸੱਦ ਲਏ। ਇਹਨਾਂ ਦਾ ਭੈਣ ਚੋ ਛੁੱਟਣਾ ਵੀ ਔਖਾ ਗਾ, ਇਹ ਛੇਤੀ ਛੇਤੀ ਖਹਿੜਾ ਵੀ ਨਹੀਂ ਛੱਡਦੇ। ਮੈਂ ਕਹਿੰਦਾ ਭੱਜ ਲਾ ਓਏ, ਕਿਤੇ ਆਪਾਂ ਨੂੰ ਨਾ ਲੈ ਜਾਣ। ਭੈਣ।
ਓਏ ਕਾ ਕਿੱਧਰ ਭੱਜਿਆ ਜਾਂਦਾ ਪਤੰਦਰ, ਕਿੱਧਰ ਤੁਰਿਆ ਸੜਕ ਬੰਨੀ ਨੂੰ? ਉਹ ਪਤੰਦਰ ਥੱਲੇ ਥੱਲੇ ਆ ਜੇ ਕਿਤੇ। ਉਹ ਮੁੜਿਆ ਮੁੜਿਆ, ਓਏ ਮੁੜਿਆ ਉੱਤਾ ਮੁੜਿਆ। ਕੀ ਬਣੂ ਯਾਰ ਇਹਨਾਂ ਦਾ ਲਾਦਾਂ ਦਾ, ਕੋਈ ਕੰਮ ਆ ਕੇ ਡੱਕਾ ਨਹੀਂ ਤੋੜਿਆ ਪਤੰਦਰ ਨੇ।
ਸਰ, ਉਹ ਵੇਖੋ ਅੱਗ ਲਾਈ ਜਾਂਦੇ ਹੈਗੇ।
ਜਲਦੀ ਕਰੋ, ਜਲਦੀ ਯਾਰ, ਇਹਨੂੰ ਫੜੋ ਕਰਾਂ, ਅੱਗ ਬੁਝਾਓ।
ਚੱਲ ਚੱਲ।
ਚਲੋ ਚਲੋ ਚਲੋ, ਜਲਦੀ ਕਰੋ, ਜਲਦੀ ਜਲਦੀ ਕਰੋ, ਜਲਦੀ ਆ ਕੇ ਇਹਨੂੰ ਫੜੋ, ਅੱਗ ਬੁਝਾਓ ਇਹਨਾਂ ਦੀ। ਓਏ ਅੱਗ ਬੁਝਾਓ ਜਲਦੀ ਜਲਦੀ ਜਲਦੀ, ਆਇਓ ਆਇਓ ਕਰਾਂ, ਆਇਓ ਕਰਾਂ। ਉਹ ਤੂੰ ਓਏ ਅੱਗ ਬੁਝਾਓ, ਪਰੇ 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 ਪਰੇ।
ਓਏ ਓ ਕੌਣ ਹੋ ਤੁਸੀਂ? ਓਏ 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 ਕਿਉਂ ਤੁਸੀਂ ਜ਼ਿਮੀਦਾਰ ਦਾ ਖੂਨ ਚੂਸਦੇ ਹੋ ਓਏ? ਓਏ ਨਾ ਭਜਾਓ, ਓਏ ਨਾ ਭਜਾਓ।
ਓ ਚੱਲ ਚੱਲ
ਓਏ ਪਤੰਦਰੋ, ਓਏ ਸਾਡੇ ਗਲ
ਉਹ ਤੈਨੂੰ ਕਿੰਨਾ ਸਮਝਾਇਆ,
ਤੂੰ ਇੱਥੇ ਅੱਗ ਲਾਈ ਜਾਂਦਾ ਉਹਨਾਂ ਨੂੰ।
ਗੂਠਾ ਦੇ ਦਿਓ ਗੂਠਾ, ਓਏ ਸਾਨੂੰ ਮਾਰ ਦਿਓ ਮਾਰ।
ਤੈਨੂੰ ਕਿੰਨੇ ਵਾਰੀ ਤੁਹਾਨੂੰ ਲੋਕਾਂ ਨੂੰ ਸਮਝਾਇਆ,
ਚੰਗਾ ਕੰਮ ਹੈ ਤੇਰਾ ਅੱਗ ਲਾਉਣਾ ਇੱਥੇ?
ਓ ਭਰਾਵੋ ਅੱਗ ਲਾਈ ਆ ਅੱਜ, ਹਵਾ ਇੱਧਰ ਹੈ ਨਹੀਂ ਤਾਂ ਅੱਗ ਲਾਈ ਆ, ਮਰਦੇ ਨੇ।
ਕਿਉਂ ਅੱਗ ਲਾਉਣੀ ਹੋ, ਕਿਉਂ ਪ੍ਰਦੂਸ਼ਣ ਪੈਦਾ ਕਰਦੇ ਹੋ? ਉਹ ਸੜਕ ਦੇ ਉੱਤੇ ਧੂੰਆਂ ਜਾਂਦਾ ਹੈ।
ਇਹ ਕਿਉਂ ਦੁਸ਼ਮਣ ਬਣੇ ਹੋ ਯਾਰ ਤੁਸੀਂ? ਉਹ ਤੁਹਾਨੂੰ ਸਰਕਾਰਾਂ ਭੇਜ ਦਿੰਦੀਆਂ ਸਰਕਾਰਾਂ, ਇਹ ਸਰਕਾਰਾਂ ਘਰੇ ਬੈਠੀਆਂ ਦੇਖਦੀਆਂ ਤਮਾਸ਼ੇ, ਤੇ ਤੁਹਾਨੂੰ ਲਾ ਰੱਖਿਆ ਸਾਡੇ ਆਦੇ ਭਰਾਵਾਂ ਨੂੰ ਲੜਨ ਵਾਸਤੇ, ਠੀਕ ਹੈ? ਸਾਡੇ ਮਾਰੋ ਤੁਸੀਂ ਗੋਲੀ, ਗੋਲੀ ਮਾਰੋ ਸਾਡੇ ਗੋਲੀ।
ਸਾਡਾ ਤਾਂ ਸਾਡਾ ਤਾਂ ਸਾਡਾ ਤਾਂ ਆਹੀ ਤਰੀਕਾ ਅੱਗ ਬੁਝਾਉਣ ਦਾ।
ਓਏ ਆਹ ਤਰੀਕਾ ਕਿਵੇਂ ਆ ਤੁਹਾਡਾ?
ਕਿਉਂ ਤਰੀਕਾ ਕਿਉਂ ਨਹੀਂ?
ਜੇ ਤੁਹਾਡਾ ਇਹ ਤਰੀਕਾ, ਸਾਡਾ ਵੀ ਅੱਗ ਲਾਉਣ ਦਾ ਤਰੀਕਾ ਫਿਰ।
ਅਸੀਂ ਤਾਂ ਐਂ ਬੁਝਾਵਾਂਗੇ।
ਤੁਹਾਨੂੰ ਫੈਕਟਰੀਆਂ ਦਾ ਧੂੰਆਂ ਨਹੀਂ ਦੀਂਦਾਗਾ? ਪਚਵੰਜਾ ਪਰਸੈਂਟ ਫੈਕਟਰੀਆਂ ਦਾ ਧੂੰਆਂ ਤੇ ਪੰਜ ਪਰਸੈਂਟ ਖੇਤੀ ਦਾ, ਠੀਕ ਹੈ? ਆਹ ਰਾਮਾ ਮੰਡੀ ਖੜੀ ਹੈ, ਇੰਨਾ ਇੰਨੀ ਲਾਟ ਜਿਹੜੀ ਉਹਦੀ ਅੱਗ ਚੋਂ ਨਿਕਲਦੀ ਹੈ, ਚਿਮਨੀ ਚੋਂ ਨਿਕਲਦੀ ਅੱਗ, ਉਹ ਤੁਹਾਨੂੰ ਦੀਂਦੀ ਨਹੀਂ?
ਉਹ ਤੁਹਾਡਾ ਪਰਾਲੀ ਦਾ ਧੂੰਆਂ ਐਕਸੀਡੈਂਟ ਕਰਾਉਂਦਾ ਹੈ, ਲੋਕਾਂ ਨੂੰ ਮਾਰਦਾ ਹੈ। ਤੁਸੀਂ ਉਹ ਵੀ ਦੇਖੋ।
ਤੁਸੀਂ ਤਾਂ ਸੁਧਰਦੇ ਜਿੰਨਾ ਮਰਜ਼ੀ ਆਖੀ ਜਾਵੇ ਤੁਹਾਨੂੰ।
ਝੋਨਾ ਨਾ ਇਹ ਤੁਹਾਡੀ ਦੇਣ ਆ, ਤੁਹਾਡੀਆਂ ਸਰਕਾਰਾਂ ਦੀ ਦੇਣ ਆ ਇਹ ਝੋਨਾ, ਠੀਕ ਹੈ? ਅਸੀਂ ਲਾਉਂਦੇ ਸੀ ਨਰਮਾ, ਕਪਾਹ, ਛੋਲੇ, ਬਾਸਮਤੀ, ਤੁਸੀਂ ਲਾਉਣ ਲਾਇਆ ਸਾਨੂੰ। ਆਹ ਝੋਨਾ ਜਿੰਨਾ ਲੱਗਦਾ ਤੁਹਾਡੀ ਦੇਣ ਹੈ। ਸਾਡੇ ਪਾਣੀ ਤੁਸੀਂ ਥੱਲੇ ਕਰਤੇ, ਸਾਰਾ ਨਿਕੰਮਾ ਸਾਡੇ ਨਸ਼ੇ ਤੁਸੀਂ ਵਾੜਤੇ ਸਾਡੇ ਜਿਣਸਾਂ ਦੇ ਵਿੱਚ, ਸਾਨੂੰ ਮਰਨ ਵਾਲਾ ਤੁਸੀਂ ਕਰਤਾ। ਹੁਣ ਬਸ ਸਾਡੀ ਮੌਤ ਹੋਣੀ ਰਹਿ ਗਈ, ਉਹ ਤੁਸੀਂ ਮਾਰ ਹੀ ਦੇਣਾ ਸਾਨੂੰ। ਦਿਓ ਸਾਨੂੰ ਐਮ ਐਸ ਪੀ ਦੀ ਗਰੰਟੀ, ਨਹੀਂ ਬੀਜਦੇ ਝੋਨਾ, ਨਹੀਂ ਲਾਉਂਦੇ ਅੱਗਾਂ ਉੱਗਾਂ, ਠੀਕ ਹੈ? ਸਾਨੂੰ ਜਿਉਣ ਦਿਓ, ਸਾਨੂੰ ਅਸੀਂ ਜਿਵੇਂ ਜਿਉ ਰਹੇ ਹਾਂ, ਸਾਨੂੰ ਸਾਡਾ ਕੰਮ ਕਰਨ ਦਿਓ। ਸਾਡੇ ਕੰਮਾਂ ਦੇ ਵਿੱਚ ਦਖਲਾਂ ਸਰਕਾਰਾਂ ਦਿੰਦੀਆਂ ਤੇ ਆ ਰਹਿੰਦਾ ਖੁੰਦਾ ਆ ਗੰਦੀਆਂ ਸਰਕਾਰਾਂ ਨੇ ਸਾਡੇ ਧੀ ਪੁੱਤ ਨਸ਼ੇ ਤੇ ਲਾਤੇ। ਓਏ ਓਏ ਅਸੀਂ ਸਾਰੇ ਪਾਸੇ ਹੀ ਮਾਰਤੇ, ਕਿਸੇ ਪਾਸੇ ਵੀ ਨਹੀਂ ਸਾਨੂੰ ਜਿਉਂਦਾ ਛੱਡਿਆ ਓਏ।
ਤੁਸੀਂ ਤਾਂ ਵਾਤਾਵਰਨ ਖਰਾਬ ਕਰਦੇ ਹੋ। ਸਾਨੂੰ ਤਾਂ ਜਿਵੇਂ ਆਰਡਰ ਹੋਇਆ ਤਾਂ ਉਵੇਂ ਹੀ ਕਰਨਾ। ਜ਼ਿਆਦਾ ਬਹਿਸ ਦੀ ਲੋੜ ਨਹੀਂ ਸਾਡੇ ਨਾਲ। ਜਾ ਇੱਕ ਕਾਰਵਾਈ ਵਾਲੀ ਫਾਈਲ ਲੈ ਕੇ ਜਾ ਕੇ ਜਾ ਭੱਜ।
ਫਾਹੇ ਲਾ ਦਿਓ ਫਾਹੇ ਸਾਨੂੰ। ਅੱਜ ਜ਼ਿਮੀਂਦਾਰਾਂ ਦੇ ਜਵਾਕ ਖੇਤੀ ਕਰਕੇ ਰਾਜੀ ਨਹੀਂ, ਸਭ ਬਾਹਰ ਨੂੰ ਤੁਰੇ ਜਾਂਦੇ ਆ। ਇਹ ਸਭ ਤੁਹਾਡੀਆਂ ਪਾਲਿਸੀਆਂ ਓਏ, ਤੁਹਾਡੀਆਂ ਸਰਕਾਰਾਂ ਦੀਆਂ, ਜਿਹੜੀਆਂ ਤੁਹਾਨੂੰ ਸਾਡੇ ਕੋਲੇ ਭੇਜ ਦਿੰਦੀਆਂ। ਠੀਕ ਹੈ, ਇਹ ਸਭ ਸਰਕਾਰਾਂ ਦੀਆਂ ਪਾਲਿਸੀਆਂ ਐ।
ਮੈਂ ਕੱਲ ਆਉਣਾ ਇਹਨਾਂ ਤੇ ਯਾਰ ਕਾਰਵਾਈ। ਤੁਸੀਂ ਅੱਗ ਲਾਉਣੀ ਬੰਦ ਕਰ ਦਿਓ। ਕਿਉਂ ਪਰਾਲੀ ਸਾੜਦੇ ਹੋ? ਅਸੀਂ ਕਾਰਵਾਈਆਂ ਪਾਉਣੀਆਂ ਬੰਦ ਕਰ ਦਈਏ। ਅਸੀਂ ਕੋ ਰਾਤਾਂ ਨੂੰ ਝਾਕੀਏ? ਅਸੀਂ ਖੇਤਾਂ ਸੜਕਾਂ 'ਚ ਧੱਕੇ ਖਾਂਦੇ ਫਿਰਦੇ ਆਂ, ਤੁਸੀਂ ਕਿਸਾਨ ਪ- ਪਰਾਲੀਆਂ ਨੂੰ ਅੱਗ ਲਾਈ ਜਾਂਦੇ ਹੋ।
ਓਏ ਪਰ ਸਾਨੂੰ ਤਾਂ ਸਾਰਿਆਂ ਦਾ ਫਿਕਰ ਹੈ ਨਾ। ਆ ਜਿਹੜੇ ਭੈਣ ਭਾਈ ਇੱਥੇ ਲੰਘਦੇ ਆ ਨਾ, ਸਾਨੂੰ ਸਾਰਿਆਂ ਦਾ ਫਿਕਰ ਆ ਓਏ। ਅਸੀਂ ਤਾਂ ਨਹੀਂ ਅੱਗ ਲਾਈ ਕਿਉਂਕਿ ਹਵਾ ਉਧਰਲੀ ਸੀ, ਅੱਜ ਹਵਾ ਇੱਧਰਲੀ ਹੋਈ ਆ ਤਾਂ ਅੱਗ ਲਾਈ ਹੈ। ਠੀਕ ਹੈ, ਆ ਜਿਨ੍ਹਾਂ ਦੇ ਢਿੱਡਾਂ ਦੇ ਵਿੱਚ, ਜਿਨ੍ਹਾਂ ਦੀ ਸੰਘਾਂ ਦੇ ਵਿੱਚ, ਜਿਨ੍ਹਾਂ ਦੇ ਫੇਫੜਿਆਂ ਦੇ ਵਿੱਚ ਜਿਹੜਾ ਧੂੰਆਂ ਜਾਣਾ ਨਾ, ਉਹ ਜਵਾਕ ਵੀ ਸਾਡੇ ਆ, ਸਾਨੂੰ ਉਹਨਾਂ ਦਾ ਵੀ ਫਿਕਰ ਹੈ ਆ ਪੰਜਾਬੀਆਂ ਦਾ।
ਉਹ ਉਹ ਸਰਦਾਰਾ, ਤੂੰ ਨਹੀਂ ਲਾਈ, ਹੋਰ ਵੀ ਤਾਂ ਲਾਉਂਦੇ ਐ। ਕੱਲੇ ਤੂੰ ਅੱਜ ਸੜਕ ਤੇ ਨਹੀਂ ਲਾਈ ਹੋਣੀ। ਤੇਰੀ ਹਵਾ ਦਾ ਕੀ ਆ? ਹਵਾ ਇਧਰੋਂ ਇੱਧਰ ਨੂੰ ਹੋ ਗਈ ਫੇਰ।
ਓਏ ਯਾਰ ਰੌਲਾ ਕਾਹਦਾ ਪਈ ਜਾਂਦਾ ਓਏ? ਆਹ ਬੁੜੇ ਦਾਲੇ ਕੌਣ ਹੋਏ ਖੜੇ ਆ ਯਾਰ? ਓਏ ਦੇਖਾਂ ਤਾਂ ਸਹੀ। ਬੱਲੇ ਬੱਲੇ ਝੱਕਦੇ ਆ।
ਕੱਟਣਾ ਹੀ ਪੈਣਾਗਾ, ਐ ਤਾਂ ਸੁਧਰਦਾ ਹੀ ਨਹੀਂ ਇਹ।
ਇਹਨਾਂ ਦਾ ਮੈਂ ਦੱਸਦਾ, ਇਹ ਇਹ ਪਰਾਲੀ ਸਾੜੀ ਜਾਂਦੇ ਆ ਬੈਠੇ, ਕਿਸੇ ਦੀ ਮੰਨਦੇ ਨਹੀਂ ਗੱਲ, ਸੁਣਦੇ ਨਹੀਂ ਇਹ। ਸੁਣ ਲਿਆ ਕਰੋ ਸਰਕਾਰ ਦੀ ਵੀ ਕਦੇ ਤੁਸੀਂ। ਅਸੀਂ ਸਰਕਾਰ ਦੇ ਬੰਨੇ ਹੋਏ ਆ। ਨਾ ਦੱਸ ਤੇਰਾ ਕੀ ਹੈ?
ਬੁੜਿਆ ਕੌਣ ਹੈ ਇਹ?
ਆਹ ਦੇਖ ਲਾ, ਆਹ ਦੇਖ ਲਾ ਕੀ ਹੋਈ ਜਾਂਦਾ ਆਹ ਖੜਿਆ ਹਾਲਾਤ ਚੜ ਕੇ ਆਏ। ਉਹ ਕੰਜਰਾ, ਉਹ ਤੈਨੂੰ ਕਿੰਨੇ ਵਾਰੀ ਕਿਹਾ ਓਏ, ਓਏ ਸਮਝ ਜਾ ਓਏ, ਛੱਡ ਦੇ ਨਸ਼ਾ ਪੱਤਾ ਓਏ, ਆਵਦੀ ਜ਼ਮੀਨ ਸਾਂਭ ਲਾ। ਆਹ ਮਾੜੀ ਮੋਟੀ ਰਹਿ ਗਈ, ਇਹ ਸਾਂਭ ਲਾ, ਨਹੀਂ ਇਹ ਵੀ ਵਿਕ ਜੂ।
ਜਗਤੇ ਦੇ ਕਿਹੜੇ ਖੜੇ ਆ ਆਸੇ ਪਾਸੇ ਜਿਹੇ ਹੋਏ ਫਾਈਲਾਂ ਵਾਲੇ?
ਪਤਾ ਨਹੀਂ ਫਾਈਲਾਂ ਵਾਲੇ ਕਿਹੜੇ ਆ ਯਾਰ, ਚੱਲ ਕੇ ਦੇਖ ਕੇ ਆਈਏ।
ਦੇਖ ਕੇ ਅੱਗੇ ਚੱਲ ਗਏ ਉੱਥੇ ਕੀ ਕੁਛ ਆ ਉਹ।
ਭੱਜ ਕੇ ਚੱਲੋ ਯਾਰ, ਆਹ ਕੌਣ ਆ ਜੱਟ ਤੇ ਕੋਈ?
ਜਨਾਬ, ਅੱਗ ਤਾਂ ਹੁਣ ਲਾ ਕੇ ਹਟਾਂਗੇ, ਕੋਈ ਨਹੀਂ।
ਸਾਨੂੰ ਤਾਂ ਸਰਕਾਰ ਵੱਲੋਂ ਹਦਾਇਤਾਂ ਹੈ, ਅਸੀਂ ਅੱਗ ਨਹੀਂ ਲਾਉਣ ਦੇਣੀ।
ਦੇਖੋ ਜੀ, ਤੁਸੀਂ ਆਪਦੀਆਂ ਹਦਾਇਤ,
ਸਾਡਾ ਕੰਮ ਹੈ ਅੱਗ ਬੁਝਾਉਣਾ, ਅੱਗ ਨਾ ਲਾਉਣ ਦੇਣੀ।
ਤੁਸੀਂ ਅਫਸਰੋ ਆਪਦਾ ਕੰਮ ਕਰੋ, ਅਸੀਂ ਆਪਦਾ ਕੰਮ ਕਰਦੇ ਹਾਂ, ਠੀਕ ਹੈ?
ਅਸੀਂ ਨਹੀਂ ਅੱਗ ਲਾਉਣ ਦੇਣੀ ਯਾਰ ਤੈਨੂੰ।
ਲੈ ਫਿਰ ਅਸੀਂ ਤਾਂ ਲਾਵਾਂਗੇ ਭਾਈ, ਸਾਡਾ ਤਾਂ ਕੰਮ।
ਉਹ ਤੂੰ ਅੱਗ ਲਾ ਯਾਰ।
ਓਏ ਧੱਕਾ ਨਾ ਕਰੋ ਯਾਰ। ਉਹ ਭਾਈ ਤੁਸੀਂ ਕਿਉਂ ਕਰਾਂ ਇਹਨਾਂ ਨੂੰ ਤੇਲ ਕਰਾਂ।